ਹੁਣ ਮੈਟਾਂ ਤੇ ਖੇਡਾਂਗੇ, ਪੁੱਜੇ ਚਿੰਤਾ ਮੁੱਕੀ ਰੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਗੋਲ ਮੋਲ ਜੇ ਪੱਟਾਂ ਉੱਤੇ ਵੇਖੋ ਮੋਰ ਪਵਾਏ ਆ, ਛੱਲੀਆਂ ਵਾਂਗੂ ਗੁੰਦੇ ਗੱਭਰੂ ਡੌਲੇ ਖੂਬ ਬਣਾਏ ਆ। ਪੂਰੇ ਫੰਡ ਮੁਹੱਈਆ ਨੇ, ਪੂਰੇ ਫੰਡ ਮੁਹੱਈਆ ਨੇ, ਹੁਣ ਗੱਲ ਰਹੀ ਨਾ ਥੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਕੋਈ ਜਾਫੀ ਆ, ਕੋਈ ਧਾਵੀ ਆ, ਸਭ ਸਰੂਆਂ ਵਰਗੇ ਮੁੰਡੇ ਆ। ਦਿਲ ਸਭ ਦਾ ਧੱਕ ਧੱਕ ਕਰਦਾ ਏ ਜਦ ਭੇੜ ਸਾਨ੍ਹਾਂ ਦੇ ਹੁੰਦੇ ਆ। ਨਿਗਾਹ ਰੈਫਰੀ ਰੱਖਦਾ ਏ ਥਾਂ ਥਾਂ ਤੋਂ ਕੱਟੇ ਮੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਵਰਲਡ ਕੱਪ ਦੇ ਨਾਂ ਦੇ ਉੱਤੇ ਕੌਡੀ ਨੇ ਪੈਰ ਪਸਾਰੇ ਆ। ਅਸੀਂ ਤਾਂ ਖੁਸ਼ੀ ਮਨਾਈ ਆ, ਕੋਈ ਜਿੱਤੇ ਤੇ ਕੋਈ ਹਾਰੇ ਆ। ਮਨ ਵਿੱਚ ਸੁੱਖਣਾ ਸੁੱਖੀ, ਆਂਚ ਨਾ ਆਵੇ ਮੋਚ ਮਰੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਕੋਈ ਕਹਿੰਦਾ ਡੋਪਿੰਗ ਲੈਂਦਾ ਏ, ਕੋਈ ਕਹਿੰਦਾ ਟੀਕੇ ਲਾਉਂਦੇ ਆ। ਇਹ ਤਾਂ ਬਿਲਕੁਲ ਚੰਗਾ ਨੀ, ਐਵੇਂ ਕਿਉਂ ਜਾਨ ਲਗਾਉਂਦੇ ਆ। ਖਾਣ ਖੁਰਾਕਾਂ ਡੰਡ ਮਾਰ ਕੇ ਕਰੋ ਪੂਰਤੀ ਜੋਰਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਕੋਈ ਵੇਲਾ ਸੀ ਜਦ ਕੌਡੀ ਖੇਡਣ ਟਿੱਬਿਆਂ ਉੱਤੇ ਜਾਂਦੇ ਸੀ। ਦਹੀਂ ਲੱਸੀ ਦਾ ਜ਼ੋਰ ਸੀ ਰੱਖਦੇ, ਨਸ਼ਾ ਪਤਾ ਨਹੀਂ ਖਾਂਦੇ ਸੀ। ਯਾਦ ਨਾ ਭੁੱਲੀ ਜੱਫਾ ਮਾਰ ਕੇ ਢਾਹ ਕੇ ਕੱਢੀਆਂ ਓੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਸ਼ਹਿਰ ਪਿੰਡ ਕੀ ਹਰ ਥਾਂ ਤੇ ਬਣ ਗਏ ਕਲੱਬ ਕਬੱਡੀ ਦੇ। ਸਿਰ ਤੇ ਬੀੜੇ ਚੱਕੇ ਆ, ਲੜ ਫੜ ਕੇ ਤਾਂ ਨੀ ਛੱਡੀ ਦੇ। ਰੋੜੀ ਵਾਲਿਆ ਮਾਨਾ ਸਾਨੂੰ ਲੋੜ ਹੈ ਬਾਬੇ ਬੋਹੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ। ਜਿਹਨੂੰ ਕੌਡੀ ਕੌਡੀ ਕਹਿੰਦੇ ਸੀ, ਹੁਣ ਹੋ ਗਈ ਖੇਡ ਕਰੋੜਾਂ ਦੀ।